ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਵੀਡੀਓ ਨੂੰ ਲਾਸਟ ਤੱਕ ਵੇਖਿਓ, ਪੂਰੀ ਜਾਣਕਾਰੀ ਦਿੱਤੀ ਜਾਊਗੀ ਜੀ। ਮੈਰਿਜ ਪਾਰਟੀਆਂ ਦੇ ਲਈ ਪਨੀਰ, ਦਹੀਂ, ਖੋਆ, ਬਟਰ ਕਰੀਮ, ਦੇਸੀ ਘਿਓ ਦੇ ਆਰਡਰ ਬੁੱਕ ਕਰਵਾਉਣ ਦੇ ਲਈ ਅੱਜ ਹੀ ਸੰਪਰਕ ਕਰੋ ਜੀ। ਮਿਲਕੋ ਸਵੀਟ ਲੱਸੀ ਤੇ ਨਮਕੀਨ ਲੱਸੀ ਵੀ ਮਿਲ ਜੂਗੀ। ਏਰੀਆ ਚੌਹਾਰਤਾ ਅੰਮ੍ਰਿਤਸਰ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਿਹੜਾ ਵੀ ਵੀਰ ਟਰੈਕਟਰ ਮੇਲਾ ਚੈਨਲ ਦਾ ਨਾਮ ਲੈ ਕੇ ਜਾਊਗਾ, ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਨੰਬਰ ਸਕਰੀਨ ਤੇ ਸ਼ੋਅ ਹੈ, ਤੁਸੀਂ ਨੋਟ ਕਰ ਸਕਦੇ ਹੋ ਜੀ, 9815877749। ਇਸ ਨੰਬਰ ਤੇ ਸੰਪਰਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓ ਤੇ ਵੱਧ ਤੋਂ ਵੱਧ ਡਿਸਕਾਊਂਟ ਪਾਓ। 47 ਮਰਲੇ ਜ਼ਮੀਨ ਵਿਕਾਊ ਹੈ ਜੀ, 47 ਮਰਲੇ ਜ਼ਮੀਨ ਵਿਕਾਊ ਹੈ ਜੀ। ਮੋਗੇ ਦੇ ਵਿੱਚ ਫਿਰੋਜ਼ਪੁਰ ਰੋਡ, ਦੂਨੇ ਕੇ ਨਵਾਂ ਸਰਕਾਰੀ ਹਸਪਤਾਲ ਦੇ ਨਾਲ ਸਾਂਝੀ ਕੰਧ ਹੈ ਜੀ। 9814517624, ਇਸ ਨੰਬਰ ਤੇ ਫੋਨ ਕਰਕੇ ਤੁਸੀਂ 47 ਮਰਲੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ, ਰੇਟ ਵਗੈਰਾ ਸਾਰਾ ਕੁਝ ਪੁੱਛ ਸਕਦੇ ਹੋ। ਸੋਨਾਲੀਕਾ ਸੋਇਲ mini tractor ਵਿਕਾਊ ਹੈ ਜੀ। ਬਾਗਾਂ ਦੇ ਲਈ ਇਹ ਸਪੈਸ਼ਲ ਟਰੈਕਟਰ ਹੈ ਜੀ। ਰੋਟਾਵੇਟਰ ਵੱਟਾਂ ਪਾਉਣ ਤੇ ਢੋਆ ਢੁਆਵੀ ਲਈ ਬਾਕੀ ਸਾਰੇ ਕੰਮ ਕਰਦਾ ਹੈ। ਏਰੀਆ ਪਿੰਡ ਸਾਇਦਵਾਲ ਅਬੋਹਰ। 9459614555 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ ਸੋਇਲ mini tractor ਹੈ ਜਿਹੜਾ ਤੁਸੀਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। truck ਵਿਕਾਊ ਹੈ ਜੀ, ਏਰੀਆ ਭਦੌੜ ਬਰਨਾਲਾ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ ਨਹੀਂ, ਤੁਸੀਂ ਫੋਨ ਤੇ ਲੈ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਜੀ। 70878 80018, 70878 80018, ਇਸ ਨੰਬਰ ਤੇ ਫੋਨ ਕਰਕੇ truck ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਅੱਗੇ ਸ਼ੇਅਰ ਕਰਕੇ ਵੀਡੀਓ ਨੂੰ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। KS ਦਾ ਰੀਪਰ ਵਿਕਾਊ ਹੈ ਜੀ, 756, 2015 ਮਾਡਲ, ਏਰੀਆ ਤਰਨਤਾਰਨ ਜੀ, ਰੇਟ 1,47,000। ਕੰਡੀਸ਼ਨ ਬਿਲਕੁਲ ਓਕੇ ਹੈ ਜੀ, ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। 81460 61853, ਇਸ ਨੰਬਰ ਤੇ ਫੋਨ ਕਰਕੇ ਤੁਸੀਂ KS ਦਾ ਰੀਪਰ 756 2015 ਮਾਡਲ 1,47,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ 'ਚ ਦੇਖ ਸਕਦੇ ਹੋ।
Alto K10 ਗੱਡੀ ਵਿਕਾਊ ਹੈ ਜੀ। Alto K10 ਗੱਡੀ ਵਿਕਾਊ ਹੈ, 2012 ਮਾਡਲ ਹੈ, ਫਸਟ ਓਨਰ ਹੈ ਜੀ, 27,000 ਚੱਲੀ ਹੈ ਜੀ, ਟਾਇਰ ਨਾਲ ਦੇ ਨੇ ਜੀ। ਏਰੀਆ ਮਾਨਸਾ, ਰੇਟ 1.5 ਲੱਖ ਰੁਪਏ ਡਿਮਾਂਡ ਹੈ ਜੀ, 1.5 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਤੇ ਬਾਕੀ ਗੱਡੀ ਦੀ ਕੰਡੀਸ਼ਨ ਓਕੇ, ਕੋਈ ਕਮੀ ਪੇਸ਼ੀ ਨਹੀਂ ਹੈਗੀ। 9465284776 ਇਸ ਨੰਬਰ ਤੇ ਫੋਨ ਕਰਕੇ Alto K10 ਗੱਡੀ 2012 ਮਾਡਲ, ਫਸਟ ਓਨਰ ਹੈ ਜੀ, 1.5 ਲੱਖ ਦੇ ਵਿੱਚ ਖਰੀਦ ਸਕਦੇ ਹੋ। Alto ਗੱਡੀ ਵਿਕਾਊ ਹੈ ਜੀ, ਗੱਡੀ 2007 ਮਾਡਲ ਹੈ ਜੀ, ਏਰੀਆ ਜੰਗੀਆਣਾ ਬਰਨਾਲਾ, ਰੇਟ ਹੈ ਜੀ 80,000 ਰੁਪਏ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕੋਈ ਗੱਡੀ ਦੇ ਵਿੱਚ ਨੁਕਸ ਨਹੀਂ ਹੈਗਾ ਜੀ, ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ। ਨੰਬਰ ਸਕਰੀਨ ਤੇ ਚੱਲ ਰਹੇ ਨੇ ਮਾਲਕ ਵੀਰਾਂ ਦੇ, ਨੋਟ ਕਰ ਲਓ ਜੀ। 9814476310 ਦੂਜਾ ਨੰਬਰ ਹੈ ਜੀ, 8437765473। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ Alto ਗੱਡੀ ਜਿਹੜੀ 7 ਮਾਡਲ 80,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸ਼ਕਤੀਮਾਨ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, 2023 ਮਾਡਲ ਹੈ ਜੀ, 1,30,000 ਰੁਪਏ ਰੇਟ ਰੱਖੇ ਗਏ ਜੀ। 6283747209 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ 2023 ਮਾਡਲ ਸ਼ਕਤੀਮਾਨ ਦੀ ਮਸ਼ੀਨ ਹੈ, 1,30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭੈਣਾਂ ਤੇ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸੇਲ ਹੋ ਸਕਦੀਆਂ ਨੇ, ਸ਼ੇਅਰ ਜ਼ਰੂਰ ਕਰ ਦਿਆ ਕਰੋ। sonalika tractor ਵਿਕਾਊ ਹੈ ਜੀ, 2004 ਮਾਡਲ ਹੈ ਜੀ, ਰੇਟ 1,65,000, ਪਹਿਲੇ ਨਾਂ ਹੈ, ਏਰੀਆ ਪਿੰਡ ਗਿੱਦੜਾ ਸਿਰਸਾ ਹਰਿਆਣਾ, ਇੰਜਨ ਗੇਅਰ ਓਕੇ, 35% ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਵੀਰ ਨੇ ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ। ਚਾਰ ਚੁਫੇਰੋਂ ਕੰਡੀਸ਼ਨ ਤੁਸੀਂ tractor ਦੀ ਦੇਖ ਸਕਦੇ ਹੋ ਜੀ ਤੇ ਨੰਬਰ ਨੋਟ ਕਰ ਲਓ ਜੀ, 94660 54636। ਇਸ ਨੰਬਰ ਤੇ ਫੋਨ ਕਰਕੇ sonalika tractor 2004 ਮਾਡਲ 1,65,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। tractor ਪਹਿਲੇ ਨਾਂ ਹੈ ਜੀ, ਬਾਕੀ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। Creta 1.6 SX option ਗੱਡੀ ਵਿਕਾਊ ਆ, ਦੂਜੇ ਨਾਂ ਹੈ ਜੀ, 73,000 ਚੱਲੀ ਹੈ ਜੀ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ, ਤੁਸੀਂ ਫੋਨ ਤੇ ਲੈ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਜੀ, 9417331407, 9417331407। ਇਸ ਨੰਬਰ ਤੇ ਫੋਨ ਕਰਕੇ creta 1.6 SX ਗੱਡੀ ਜਿਹੜੀ ਦੂਜੇ ਨਾਂ ਹੈ, 73,000 ਚੱਲੀ ਹੈ ਜੀ, ਇਹਦੇ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਤੁਸੀਂ ਖਰੀਦ ਸਕਦੇ ਹੋ। 4 ਕਿੱਲੇ ਜ਼ਮੀਨ ਵਿਕਾਊ ਹੈ ਜੀ, ਸ਼ਾਨਦਾਰ ਟੱਕ ਹੈ ਜੀ, 18 ਫੁੱਟ ਰੋਡ ਤੇ 2 ਕਿੱਲਿਆਂ ਦਾ ਫਰੰਟ ਹੈ। ਸੰਗਰੂਰ ਪਟਿਆਲੇ ਹਾਈਵੇ ਤੋਂ 1 ਕਿਲੋਮੀਟਰ ਹੈ, ਸਾਲਮ ਮੋਟਰ ਹੈ, ਪਟਿਆਲੇ ਤੋਂ 20 ਕਿਲੋਮੀਟਰ ਹੈ ਜੀ। ਰੇਟ ਹੈ ਜੀ 65 ਲੱਖ ਰੁਪਏ ਡਿਮਾਂਡ, 60 ਤੋਂ 65 ਦੇ ਵਿਚਾਲੇ ਜ਼ਮੀਨ ਬਣੂਗੀ ਜੀ। ਪਿੰਡ ਕਾਲਾ ਝਾੜ ਨੇੜੇ ਟੋਲ ਪਲਾਜ਼ਾ, ਚਾਹਵਾਨ ਵੀਰ ਹੀ ਸੰਪਰਕ ਕਰਨ। ਵੀਡੀਓ ਤੁਸੀਂ ਦੇਖ ਸਕਦੇ ਹੋ ਜੀ ਜ਼ਮੀਨ ਦੀ। 9464457163 ਇਸ ਨੰਬਰ ਤੇ ਫੋਨ ਕਰਕੇ ਤੁਸੀਂ 4 ਕਿੱਲੇ ਜ਼ਮੀਨ 65 ਲੱਖ ਨੂੰ ਕਿੱਲਾ ਖਰੀਦ ਸਕਦੇ ਹੋ। 65 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ।
ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ ਜਿਹੜੇ ਵੀ ਵੀਰ ਐਡ ਕਰਵਾਉਣ ਦੇ ਚਾਹਵਾਨ ਨੇ, ਸਭ ਤੋਂ ਪਹਿਲਾਂ ਟਾਈਮ ਨੋਟ ਕਰ ਲੈਣ ਜੀ। 7 ਵਜੇ ਤੋਂ ਲੈ ਕੇ 12 ਵਜੇ ਦੇ ਵਿਚਕਾਰ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਜੀ। ਜਿਹੜੇ ਵੀਰ ਐਡ ਕਰਵਾਉਣ ਦੇ ਚਾਹਵਾਨ ਨੇ, ਸਵੇਰ ਦੇ 7 ਤੋਂ ਲੈ ਕੇ ਜੀ 12 ਵਜੇ ਤੱਕ ਤੁਸੀਂ ਸਾਡੇ ਨਾਲ ਐਡ ਕਰਵਾਉਣ ਵਾਸਤੇ ਗੱਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ ਜੀ 9877988446, ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਬਣਦੀ ਜਾਣਕਾਰੀ ਵੀਡੀਓ ਇੱਕ ਬਣਾਓ ਜੀ, ਉਹਦੀਆਂ 5-7 ਫੋਟੋਆਂ ਖਿੱਚੋ, ਚਾਹੇ ਜ਼ਮੀਨ ਹੈ, ਪਲਾਟ ਹੈ, ਕੋਠੀਆਂ ਨੇ, ਘਰ ਨੇ, ਤੁਸੀਂ ਕੋਈ ਵੀ ਚੀਜ਼ ਘਰ ਦੀ ਸੇਲ ਕਰਨਾ ਚਾਹੁੰਦੇ ਹੋ, ਉਹਦੀ ਵਧੀਆ ਵੀਡੀਓ ਬਣਾ ਕੇ 5-7 ਫੋਟੋਆਂ ਅਤੇ ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ ਜੀ। ਤੇ ਜੇਕਰ ਕਿਸੇ ਵੀ ਵੀਰ ਨੇ ਕੋਈ ਛੋਟਾ ਬਿਜ਼ਨਸ ਹੈ, ਚਾਹੇ ਕੋਈ ਵੱਡਾ ਬਿਜ਼ਨਸ ਹੈ, ਉਹਨੂੰ ਅੱਗੇ ਵਧਾਉਣਾ ਚਾਹੁੰਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।